SDM ਫਗਵਾੜਾ ਜਸ਼ਨਜੀਤ ਸਿੰਘ ਨੇ ਕਰਿਆਨੇ ਵਾਲੀਆਂ ਦੁਕਾਨਦਾਰਾਂ ਨੂੰ ਅਤੇ ਸਬਜ਼ੀ ਵੇਚਣ ਵਾਲੇ ਵਿਅਕਤੀਆਂ ਨੂੰ ਕੀਤੀਆਂ ਸਖਤ ਹਿਦਾਇਤਾਂ। ਐਸਡੀਐਮ ਫਗਵਾੜਾ ਨੇ ਕਿਹਾ, ਸਰਕਾਰ ਵੱਲੋਂ ਤੈਅ ਕੀਤੇ ਗਏ ਰੇਟਾਂ ਤੋਂ ਵੱਧ ਅਗਰ ਕੋਈ ਦੁਕਾਨਦਾਰ ਜਾਂ ਸਬਜ਼ੀ ਵੇਚਣ ਵਾਲਾ ਸਮਾਨ ਦਾ ਜ਼ਿਆਦਾ ਰੇਟ ਲੈਂਦਾ ਹੈ ਤਾਂ ਉਸ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। NDTV Punjab news ਦੇ ਲਈ ਫਗਵਾੜਾ ਤੋਂ ਯਸ਼ ਸ਼ਰਮਾ ਦੇ ਨਾਲ ਪੁਨੀਤ ਦੀ ਰਿਪੋਰਟ।
ਜਿਸ ਤਰ੍ਹਾਂ ਦੇਸ਼ ਦੇ ਵਿੱਚ ਲੜਾਈ ਦਾ ਮਾਹੌਲ ਬਣਿਆ ਹੋਇਆ ਹੈ, ਤੇ ਕੀ ਸਬਜ਼ੀ ਮੰਡੀ ਦੇ ਕਿਸੇ ਚੀਜ਼ ਦਾ ਕੋਈ ਭਾਅ ਵਧਿਆ?
ਨਹੀਂ ਸਰ, ਜੋ ਇਸ ਟਾਈਮ ਹੈ ਰੇਟ, ਜੋ ਚੱਲ ਰਹੇ ਸੀ ਪਿਛਲੇ 3-4 ਦਿਨਾਂ ਦੇ ਵਿੱਚ ਰੇਟ, ਉਹੀ ਇਸ ਟਾਈਮ ਰੇਟ ਹੈਗੇ ਨੇ। ਅਗਰ ਕਿਸੇ ਚੀਜ਼ ਦਾ ਰੇਟ 1-2 ਰੁਪਏ ਵਧਿਆ ਵੀ ਹੈ, ਜੋ ਨਾਰਮਲ ਡਿਮਾਂਡ ਸਪਲਾਈ ਦਾ ਹੁੰਦਾ, ਉਸ ਅਕੋਰਡਿੰਗ ਹੀ ਵਧਿਆ, ਵੈਸੇ ਕੋਈ ਰੇਟ ਨਹੀਂ ਵਧਿਆ।
ਤੇ ਅੱਜ ਦਾ ਕੀ ਭਾਅ ਹੈ ਜਿਹੜਾ ਸਬਜ਼ੀ ਮੰਡੀ ਦੇ ਵਿੱਚ ਆਲੂ ਪਿਆਜ਼?
ਅੱਜ ਦੇ ਵਿੱਚ ਆਲੂ ਦੇ ਅਰਾਊਂਡ 10 ਤੋਂ 15 ਰੁਪਏ ਰੇਟ ਸੀਗਾ, ਪਿਆਜ਼ ਦਾ 15 ਤੋਂ 25 ਰੁਪਏ, ਆਪਣਾ ਭਿੰਡੀ ਦਾ 35 ਤੋਂ 40 ਰੁਪਏ ਰੇਟ ਹੈਗਾ। ਸ਼ਿਮਲਾ ਦਾ ਕਹਿੰਦੇ ਆਪਣਾ ਇਸ ਦੇ ਵਿੱਚ ਸ਼ਿਮਲਾ ਦੇ ਕਹਿੰਦੇ 13 ਤੋਂ 20 ਰੁਪਏ ਰੇਟ ਆਪਣਾ ਇਹ, ਨਹੀਂ ਸੌਰੀ, ਸ਼ਿਮਲਾ ਦਾ 25 ਤੋਂ 35 ਰੁਪਏ ਰੇਟ ਹੈਗਾ। ਤੇ ਸਾਰੀ ਚੀਜ਼ਾਂ ਦੇ ਜੋ ਰੇਟ ਚੱਲ ਰਹੇ ਸੀ, ਅੰਦਾਜ਼ਨ ਉਹੀ ਰੇਟ ਹੈ।
ਆਮ ਦੇਖਿਆ ਗਿਆ ਕਿ ਰੇਹੜੀ ਅਤੇ ਫੜੀ ਦੇ ਵਿੱਚ ਕਾਫੀ ਮਹਿੰਗਾਈ ਕਰ ਦਿੱਤੀ ਹੈ। ਪਿਆਜ਼ ਜਿਹੜਾ ਹੈਗਾ 5 ਤੋਂ 10 ਰੁਪਏ ਕਿਲੋ ਮਹਿੰਗਾ ਕਰ ਦਿੱਤਾ ਹੈ। ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਇਸ ਦਾ ਜੋ ਵੀ ਸਾਡੇ ਨੌਲੇਜ ਆਂਦੀ ਗੱਲ ਕਿ ਇਹ ਕੋਈ ਰੇਟ ਵੱਧ ਰਿਹਾ, ਉਸ ਅਕੋਰਡਿੰਗ ਅਸੀਂ ਦੇਖਦੇ ਨੇ, ਉਸ ਅਕੋਰਡਿੰਗ ਜੋ ਵੀ ਸਾਨੂੰ ਹੋਣਗੇ ਆਦੇਸ਼, ਉਹਦੇ ਅਕੋਰਡਿੰਗ ਕਾਰਵਾਈ ਕੀਤੀ ਜਾਵੇਗੀ।
ਜੇ ਗੱਲ ਕਰੀਏ ਮੰਡੀ ਦੀ, ਮੰਡੀ ਦੇ ਵਿੱਚ ਕੀ ਰੇਟ ਲਿਸਟਾਂ ਵਗੈਰਾ ਲਾਉਣ ਦਾ ਹੈ ਕੋਈ ਤੁਹਾਡੇ ਵੱਲੋਂ?
ਜਿਸ ਤਰ੍ਹਾਂ ਹੁਣ ਸਿਚੁਏਸ਼ਨ ਬਣ ਰਹੀ ਹੈ, ਜੋ ਅਗਰ ਸਾਨੂੰ ਸੈਕਟਰੀ ਸਾਹਿਬ ਵੱਲੋਂ ਜਾਂ ਪ੍ਰਸ਼ਾਸਨ ਵੱਲੋਂ ਆਦੇਸ਼ ਹੋਣਗੇ ਤਾਂ ਆਪਾਂ ਉਹਦੇ ਰੇਟ ਲਿਸਟ ਕਹਿੰਦੇ ਜਿਸ ਤਰ੍ਹਾਂ ਪਹਿਲੇ ਲਗਾਏ ਜਾਂਦੇ, ਉਸ ਤਰ੍ਹਾਂ ਲਗਾਏ ਜਾਣਗੇ।
ਨਹੀਂ, ਆਪਣੇ ਤੌਰ ਤੇ ਤੁਸੀਂ ਲਿਸਟਾਂ ਨਹੀਂ ਲਾ ਸਕਦੇ ਹੈਗੇ?
ਹਾਂ, ਅਸੀਂ ਇਹ ਵੀ ਆਪਣੇ ਤੌਰ ਤੇ ਵੀ ਰੇਟ ਲਿਸਟ ਲਗਾਵਾਂਗੇ ਹੁਣ ਜੋ ਸਿਚੁਏਸ਼ਨ ਹੈ, ਤਾਂ ਕਿ ਸਭ ਨੂੰ ਪਤਾ ਲੱਗ ਸਕੇ ਕਿ ਇਸ ਟਾਈਮ ਮੌਜੂਦਾ ਰੇਟ ਕੀ ਚੱਲ ਰਿਹਾ।
ਮੇਨ ਆਲੂ ਪਿਆਜ਼ ਆਂਦਾ ਆ।
ਹਾਂਜੀ।
ਕੱਲ ਪਰਸੋਂ ਦਾ ਰੌਲਾ ਪੈ ਰਿਹਾ ਵੀ ਆਲੂ ਪਿਆਜ਼ 5-7 ਰੁਪਏ ਮਹਿੰਗੇ ਕਰਤੇ ਗਏ ਆ, ਤੇ ਇਹਦੇ ਬਾਰੇ ਆਪਣਾ ਕੀ ਕਹਿਣਾ ਆ?
ਮੈਂ ਇਹ ਕਹਿਣਾ ਚਾਹੂੰਗਾ ਕਿ ਇਸ ਟਾਈਮ ਮੰਡੀ ਦੇ ਵਿੱਚ ਆਲੂ ਪਿਆਜ਼ ਦੀ ਭਰਪੂਰ ਮਾਤਰਾ ਹੈ, ਕਿ ਇਸ ਟਾਈਮ ਕਿਸੇ ਨੂੰ ਕੋਈ ਪ੍ਰੋਬਲਮ ਨਹੀਂ ਹੋ ਸਕਦੀ, ਕੋਈ ਰੇਟ ਨਹੀਂ ਵਧ ਰਿਹਾ। ਜੇਕਰ ਕਹਿੰਦੇ ਅੱਜ ਵੀ ਮੰਡੀ ਦੇ ਵਿੱਚ ਸੱਤ ਗੱਡੀਆਂ ਆਈਆਂ ਨੇ ਪਿਆਜ਼ ਦੀਆਂ, ਤੇ ਜੋ ਇਸ ਟਾਈਮ ਪ੍ਰੈਜ਼ੈਂਟ ਸਿਚੁਏਸ਼ਨ ਉਹ ਕੰਟਰੋਲ 'ਚ ਹੈ।
ਲੋਕਾਂ ਦਾ ਕਹਿਣਾ ਵੀ ਜਿਹੜੀ ਮਾਰਕੀਟ ਦੇ ਵਿੱਚ ਰੇਹੜੀਆਂ ਜਾਂਦੀਆਂ ਆ, ਰੇਹੜੀਆਂ ਫੜੀਆਂ ਵਾਲੇ ਉਹ ਬਹੁਤ ਰੇਟ ਚੱਕਦੇ ਆ, ਉਹਨਾਂ ਵਾਸਤੇ ਵੀ ਹੈਗੀਆਂ ਕੋਈ ਹਦਾਇਤਾਂ ਤੁਹਾਡੇ ਕੋਲ?
ਹਾਂਜੀ, ਹੁਣ ਆਪਾਂ ਉਹਨਾਂ ਨੂੰ ਵੀ ਹਦਾਇਤ ਕਰਨਾ ਚਾਹਾਂਗੇ ਕਿ ਪ੍ਰਸ਼ਾਸਨ ਵੱਲੋਂ ਹਦਾਇਤ ਹੋਈ ਹੈ ਕਿ ਜੋ ਰੇਟ ਹੈ ਕੰਟਰੋਲ ਰੇਟ ਤੇ ਵੇਚਿਆ ਜਾਵੇ, ਉਸ ਨੂੰ ਵਧਾ ਕੇ ਨਾ ਵੇਚਿਆ ਜਾਵੇ ਰੇਟ।
ਤੇ ਲਿਸਟਾਂ ਕਦੋਂ ਤੱਕ ਲੱਗਣ ਦੀ ਉਮੀਦ ਹੈ?
ਰੇਟ ਅੱਜ ਤੋਂ ਲੱਗ ਜਾਣਗੀਆਂ।
ਜੇ ਕੋਈ ਵੱਧ ਰੇਟਾਂ ਤੇ ਵੇਚਦਾ ਸਮਾਨ ਪਾਇਆ ਗਿਆ ਤੇ ਕੀ ਕਾਰਵਾਈ ਕੀਤੀ ਜਾਏਗੀ?
ਉਸ ਤੇ ਜੋ ਵੀ ਕਹਿੰਦੇ ਕਾਨੂੰਨੀ ਕਾਰਵਾਈ ਉਹ ਕੀਤੀ ਜਾਵੇਗੀ।
ਜਿਹੜੇ ਆਪਣੇ ਮੰਡੀ ਦੇ ਵਿੱਚ ਆਲੇ ਦੁਆਲੇ ਫੜੀਆਂ ਲੱਗੀਆਂ, ਉਹ 'ਚੋਂ ਵੀ ਥੋੜਾ ਜਿਹਾ ਲੱਗਦਾ ਵੀ ਰੇਟ ਦਾ ਮਹਿੰਗਾ ਹੈ, ਉਹਨਾਂ ਨੂੰ ਵੀ ਕੀ ਹਦਾਇਤਾਂ?
ਹਾਂਜੀ, ਉਹਨਾਂ ਨੂੰ ਤਾਂ ਆਪਾਂ ਮੌਕੇ ਤੇ ਕਹਿੰਦੇ ਸਖਤ ਹਦਾਇਤਾਂ ਕਰਾਂਗੇ, ਜ਼ੁਬਾਨੀ ਵੀ ਕਰਾਂਗੇ, ਲਿਖਤੀ ਕਾਰਵਾਈ ਵੀ ਕੀਤੀ ਜਾਏਗੀ।
ਤੇ ਜੇ ਨਹੀਂ ਬਾਰ-ਬਾਰ ਮੰਨਦੇ ਤੇ ਫਿਰ ਕੋਈ ਲਾਇਸੈਂਸ ਕੈਂਸਲ ਕਰਨ ਦਾ ਕੋਈ ਹੈ ਜੀ?
ਹਾਂਜੀ, ਜੇ ਨਹੀਂ ਹੋਏਗੀ ਤਾਂ ਉਹਨਾਂ ਦੀ ਫੜੀ ਦਾ ਲਾਇਸੈਂਸ ਕੈਂਸਲ ਕਰ ਦਿੱਤਾ ਜਾਵੇਗਾ।
ਇੱਕ ਇਹ ਲੜਾਈ ਜਿਹੜੀ ਲੱਗੀ ਹੈ, ਇਹਦੇ ਕਾਰਨ ਇੱਕ ਮਹਿੰਗਾਈ ਦਾ ਰੌਲਾ ਬਹੁਤ ਜ਼ਿਆਦਾ ਪੈ ਰਿਹਾ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਆ?
ਇਹਦੇ 'ਚ ਮੇਰੀ ਤਾਂ ਪਹਿਲੇ ਜਿਸ ਤਰ੍ਹਾਂ ਮੈਂ ਕਿਹਾ, ਲੋਕ ਪੈਨਿਕ ਬਾਇੰਗ ਨਾ ਕਰਨ। ਤੇ ਦੂਸਰੀ ਤਰਫ ਇਹ ਵੀ ਹੈ ਕਿ ਮੈਂ ਸਖਤ ਹਦਾਇਤ ਕਰ ਰਿਹਾ ਜੀ ਮੰਡੀ ਵਾਲਿਆਂ ਨੂੰ ਪਲੱਸ ਦੁਕਾਨਦਾਰਾਂ ਨੂੰ, ਕਰਿਆਨੇ ਵਾਲਿਆਂ ਨੂੰ ਕਿ ਵੀ ਇਸ ਮੌਕੇ ਦਾ ਆਪਣੇ ਨਿੱਜੀ ਸਵਾਰਥ ਵਾਸਤੇ ਲਾਭ ਨਾ ਉਠਾਉਣ। ਜੇ ਇਸ ਤਰ੍ਹਾਂ ਦੀ ਕੋਈ ਘਟਨਾ ਤੁਹਾਡੇ ਧਿਆਨ ਚ ਆਉਂਦੀ ਹੈ, ਧਿਆਨ ਚ ਲੈਂਦੀ ਹੈ, ਸਾਡੇ ਸਖਤ ਕਾਰਵਾਈ ਕੀਤੀ ਜਾਏਗੀ ਜੀ ਉਹਨਾਂ ਖਿਲਾਫ।
ਕਿ ਇਹਨਾਂ ਨੂੰ ਕੋਈ ਲੈਟਰ
ਤੇ ਕੀ ਸਬਜ਼ੀ ਮੰਡੀ ਵਗੈਰਾ ਜਿਹੜਾ ਹੈਗਾ ਉਹਨਾਂ ਨੂੰ ਦੁਕਾਨ ਨੋਟਿਸ ਵਗੈਰਾ ਕੱਢੇ ਜਾਣਗੇ ਸੰਬੰਧਿਤ ਵਿਭਾਗ ਨੂੰ?
ਬਿਲਕੁਲ ਇਸ਼ੂ ਕਰ ਰਹੇ ਹਾਂ ਜੀ। ਹੁਣ ਸਰਪ੍ਰਾਈਜ਼ ਚੈਕਿੰਗ ਵੀ ਹੋਏਗੀ ਉਹਨਾਂ ਦੀ। ਜੇ ਕਿ ਰੇਟ ਨਾਲੋਂ ਵੱਧ ਕੋਈ ਸੈਲ ਕਰਦਾ ਪਾਇਆ ਗਿਆ ਤੇ ਉਹਦੇ ਲਈ ਜੋ ਵੀ ਕਾਨੂੰਨ ਅਧੀਨ ਉਹਦੇ ਲਈ ਕਾਰਵਾਈ ਬਣਦੀ ਹੋਈ ਕੀਤੀ ਜਾਏਗੀ।